ਦੇਸ਼ ਵਿਦੇਸ਼ ਦੀਆਂ ਸੰਗਤਾਂ ਮਾਘੀ ਦਾ ਮਹੀਨਾ ਜੋ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ ਹੈ, ਇਸੇ ਹੀ ਤਹਿਤ ਪਿੰਡ ਮੱਲਾ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਗੁਰਦੁਆਰਾ ਚਬੂਤਰਾ ਸਾਹਿਬ ਵਿਖੇ ਮਾਘੀ ਦਾ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ। ਸਾਡੇ ਨਾਲ ਇਸ ਵਕਤ ਗੁਰੂ ਘਰ ਦੇ ਵਜ਼ੀਰ ਹਨ ਅਵਤਾਰ ਸਿੰਘ। ਆਓ ਗੱਲਬਾਤ ਕਰਦੇ ਹਾਂ। ਬਾਬਾ ਜੀ, ਸ੍ਰੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜੋ ਅੱਜ ਦਾ ਦਿਹਾੜਾ ਮਨਾਇਆ ਜਾ ਰਿਹਾ, ਇਹ ਕਿਸ ਤਰ੍ਹਾਂ ਮਨਾਇਆ ਜਾ ਰਿਹਾ?
ਇਹ ਅੱਜ ਮਾਘੀ ਦਾ ਦਿਹਾੜਾ ਸਮੁੱਚੇ ਹੀ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਸਮੁੱਚੇ ਇਲਾਕੇ ਦੇ ਵੱਲੋਂ, ਸਮੂਹ ਨਗਰ ਪੰਚਾਇਤਾਂ ਦੇ ਸਹਿਯੋਗ ਦੇ ਨਾਲ ਅਤੇ ਸਮੁੱਚੀ ਸਾਧ ਸੰਗਤ ਦੇ ਵੱਲੋਂ ਰਲ ਮਿਲ ਕੇ ਹਰ ਸਾਲ ਇਹ ਮਾਘੀ ਦਾ ਜਿਹੜਾ ਦਿਹਾੜਾ ਹੈ, ਪਾਵਨ ਦਿਹਾੜਾ ਮਨਾਇਆ ਜਾਂਦਾ ਹੈ।
ਜੀ, ਗੱਲ ਕਰੀਏ ਅੱਜ ਦੇ ਦਿਹਾੜੇ ਦੇ, ਅੱਜ ਜਿੱਥੇ ਆਪਾਂ ਖੜ੍ਹੇ ਹਾਂ ਜੀ ਉੱਥੇ ਇਸ ਦੇ ਕੀ ਮਹੱਤਤਾ ਜੀ, ਇੱਥੇ ਕਿਉਂ ਮਨਾਇਆ ਜਾ ਰਿਹਾ?
ਇਹ ਛੇਵੇਂ ਪਾਤਸ਼ਾਹ ਦੀ ਪਾਵਨ ਚਰਨ ਛੋਹ ਨਗਰੀ ਹੈ। ਇਸ ਨਗਰ ਦੇ ਵਿੱਚ ਸਤਿਗੁਰਾਂ ਨੇ ਬਚਨ ਕੀਤਾ ਸੀ ਕਿ ਜੋ ਦਿਹਾੜਾ ਹੈ ਮਾਘੀ ਦਾ ਦਿਹਾੜਾ ਅਤੇ ਜੋ ਵਿਸਾਖੀ ਦਾ ਦਿਹਾੜਾ ਉਹ ਮਨਾਇਆ ਜਾਇਆ ਕਰੇਗਾ। ਇਸ ਕਰਕੇ ਜੋ ਮਾਘੀ ਦਾ ਦਿਹਾੜਾ ਮਨਾਇਆ ਜਾਂਦਾ ਹੈ।
ਕਿੰਨੀਆਂ ਸੰਗਤਾਂ ਇੱਥੇ ਪਹੁੰਚ ਚੁੱਕੀਆਂ ਨੇ?
ਲਗਭਗ ਸਾਰੇ ਹੀ ਇਲਾਕੇ ਦੇ ਵਿੱਚੋਂ ਸਾਰੀ ਸੰਗਤ ਪਰਿਵਾਰਾਂ ਸਮੇਤ ਇੱਥੇ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚਦੀਆਂ। ਜਿੰਨੇ ਵੀ ਆਸੇ-ਪਾਸੇ ਦੇ ਪਿੰਡ ਹਨ, ਸਾਰੇ ਹੀ ਪਿੰਡ ਲਗਭਗ ਇੱਥੇ ਹੀ ਨਤਮਸਤਕ ਹੋਣ ਵਾਸਤੇ ਪਹੁੰਚਦੇ ਹਨ।
ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹਨ ਸੰਗਤ ਦੀ ਸਹੂਲਤਾਂ ਵਾਸਤੇ ਜੀ?
ਸੰਗਤ ਦੀ ਸਹੂਲਤਾਂ ਵਾਸਤੇ ਗੁਰੂ ਕੇ ਲੰਗਰ ਚੱਲ ਰਹੇ ਹਨ। ਸੰਗਤਾਂ ਵਾਸਤੇ ਪਾਰਕਿੰਗ ਦਾ ਪ੍ਰਬੰਧ ਵੀ ਕੀਤਾ ਗਿਆ ਗੱਡੀਆਂ ਵਾਸਤੇ ਅਤੇ ਜੋੜਾ ਘਰ ਵੀ ਬਣਾਇਆ ਗਿਆ ਹੈ। ਸੰਗਤ ਵਾਸਤੇ ਚਾਹ ਪਾਣੀ ਦਾ ਲੰਗਰ ਅਟੁੱਟ ਵਰਤ ਰਿਹਾ ਤਿੰਨਾਂ ਦਿਨਾਂ ਤੋਂ ਅਤੇ ਹੋਰ ਵੀ ਤਰ੍ਹਾਂ ਤਰ੍ਹਾਂ ਦੇ ਪਦਾਰਥ ਸੰਗਤਾਂ ਦੇ ਵੱਲੋਂ ਸੇਵਾਵਾਂ ਦੇ ਵਿੱਚ ਭੇਜੇ ਗਏ ਆ।
ਧੰਨਵਾਦ ਜੀ। ਇਹ ਸਨ ਗੁਰੂ ਘਰ ਦੇ ਵਜ਼ੀਰ ਅਵਤਾਰ ਸਿੰਘ ਅਤੇ ਜਿਨ੍ਹਾਂ ਨੇ ਸੰਖੇਪ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਜੋ ਮਾਘੀ ਦਾ ਪਵਿੱਤਰ ਦਿਹਾੜਾ ਇਸ ਪਿੰਡ ਵਿੱਚ ਖਾਸ ਤੌਰ ਤੇ ਪਿੰਡ ਮੱਲਾ ਵਿਖੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਅਵਤਾਰ ਸਿੰਘ ਮੱਲਾ ਦੀ ਖਾਸ ਰਿਪੋਰਟ, ਮੱਲਾ।
ਵਾਸਤੇ ਆਏ ਹਾਂ। ਆਪ ਜੀ ਦੇ ਨਗਰ ਦੇ ਵਿੱਚ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਬਰਖੁਰਦਾਰ ਸੁਪੁੱਤਰੀ, ਪੰਜ ਭਰਾਵਾਂ ਦੀ ਸਕੀ ਭੈਣ ਤੇ ਪੰਜ ਪੁੱਤਰਾਂ ਦੀ ਸਤਿਕਾਰਯੋਗ ਮਾਤਾ। ਪੰਜ ਭਰਾ ਜਿਹੜੇ ਨੇ ਉਹ ਮਹਾਨ ਕਰਨੀ ਵਾਲੇ ਤੇ ਪੰਜੇ ਮਾਤਾ ਜੀ ਦੇ ਜਿਹੜੇ ਪੁੱਤਰ ਨੇ ਉਹ ਮਹਾਨ ਕਰਨੀ ਵਾਲੇ। ਐਸੀਆਂ ਮਹਾਨ ਪੈਗੰਬਰੀ ਰੂਹਾਂ ਦੇ ਚਰਨਾਂ ਵਿੱਚ ਆਉਣਾ ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ। ਆਓ ਆਪਾਂ ਰਲ ਕੇ ਗੁਰੂ ਸਾਹਿਬ ਜੀ ਦੀਆਂ ਗੱਲਾਂ ਕਰੀਏ। ਸਤਿਕਾਰਯੋਗ ਹੈੱਡ ਗ੍ਰੰਥੀ ਗਿਆਨੀ ਜਗਜੀਤ ਸਿੰਘ ਜੀ, ਉਹਨਾਂ ਨੇ ਬਹੁਤ ਅੱਛੀ ਯੋਗ ਅਗਵਾਈ ਦੇ ਕੇ ਸੋਹਣੇ ਪ੍ਰੋਗਰਾਮ ਉਲੀਕੇ ਹੈ। ਸਮੁੱਚੀ ਪ੍ਰਬੰਧਲਾ ਜਿਹਨੂੰ ਛੇਵੇਂ ਪਾਤਸ਼ਾਹ ਦਾ ਦੂਜਾ ਕੁੜਮ ਹੋਣ ਦਾ ਮਾਣ ਮਿਲਿਆ, ਭਾਈ ਧਰਮਦਾਸ ਖੋਸਲਾ ਸਾਹਿਬ ਛੇਵੇਂ ਪਾਤਸ਼ਾਹ ਮਹਾਰਾਜ ਦੇ ਘਰ ਆਪਣੇ ਪੁੱਤ ਦੀ ਬਰਾਤ ਲੈ ਕੇ ਜਦੋਂ ਗਏ, ਝਬਾਲ ਦੀ ਧਰਤੀ ਦੇ ਉੱਤੇ ਬਰਾਤ ਦਾ ਉਤਾਰਾ ਹੋਇਆ।
ਤੇ ਸਾਰੀ ਬਰਾਤ ਨੇ ਛੇਵੇਂ ਪਾਤਸ਼ਾਹ ਨੂੰ ਮੱਥਾ ਟੇਕਿਆ ਸੀ। ਜਦੋਂ ਮਿਲਣੀ ਕਰਨ ਦਾ ਟਾਈਮ ਆਇਆ ਸੀ, ਭਾਈ ਧਰਮਦਾਸ ਖੋਸਲਾ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਸਿਰ ਧਰ ਕੇ ਨਮਸਕਾਰ ਕਰਦਾ ਸੀ। ਸਤ ਸੰਗਤ, ਇਤਿਹਾਸ ਦੀਆਂ ਜਿਹੜੀਆਂ ਗੱਲਾਂ ਨੇ ਉਹ ਬੜੀਆਂ ਨਿਵੇਕਲੀਆਂ ਹਨ, ਪਰ ਜਿਹੜਾ ਮੈਨੂੰ ਇਤਿਹਾਸ ਸੁਣਾਉਣ ਦਾ ਹੁਕਮ ਹੋਇਆ ਉਹ ਮੈਂ ਗਾਥਾ ਆਪ ਜੀ ਦੀ ਸੇਵਾ ਵਿੱਚ ਕਹਿਣ ਲੱਗਾ। ਇਹ ਦਾਅਵਾ ਨਹੀਂ ਕਰਦਾ ਕਿ ਤੁਸੀਂ ਪ੍ਰਸੰਗ ਸੁਣਿਆ ਨਹੀਂ ਹੋਣਾ, ਆਪਣੇ ਵੱਲੋਂ ਮੈਂ ਯਤਨ ਕਰਾਂਗਾ ਕਿ ਆਪ ਜੀ ਦੀ ਸੇਵਾ ਦੇ ਵਿੱਚ ਕੁਝ ਨਵਾਂਪਨ ਆਖ ਸਕਾਂ। ਮੇਰੇ ਲੈਕਚਰ ਦੇ ਟਾਈਮ ਈਕੋ ਥੋੜ੍ਹੀ ਜਿਹੀ ਘੱਟ ਕਰ ਦਿਓ, ਥੋੜ੍ਹਾ ਜਿਹਾ ਸਾਦਾਪਨ ਦੇ ਦਿਓ, ਮੱਠੀ ਜਿਹੀ ਈਕੋ ਰੱਖਿਓ, ਬਹੁਤੀ ਨਾ ਕਰਿਓ। ਗੁਰੂ ਸਾਹਿਬ ਜੀ ਦੇ ਇਤਿਹਾਸ ਦੀ ਵਾਰਤਾ ਆਪ ਜੀ ਦੀ ਸੇਵਾ ਵਿੱਚ ਕਹਿਣ ਲੱਗਾ। ਜਿਹੜਾ ਬੰਦਾ ਗੁਰੂਆਂ ਦੀਆਂ ਗੱਲਾਂ ਬਹੁਤ ਧਿਆਨ ਦੇ ਕੇ ਸੁਣਨ ਲੱਗ ਜਾਵੇ, ਉਹਦੀਆਂ ਆਪਣੀਆਂ ਗੱਲਾਂ ਵੀ ਬੜੀਆਂ ਅਸਰਦਾਇਕ ਹੋ ਜਾਂਦੀਆਂ, ਉਹਦੀਆਂ ਆਪਣੀਆਂ ਗੱਲਾਂ ਬੜੀਆਂ ਦਮਦਾਰ ਹੋ ਜਾਂਦੀਆਂ। ਛੇਵੇਂ ਪਾਤਸ਼ਾਹ ਜਦੋਂ ਗੁਰਗੱਦੀ ਦੇ ਉੱਤੇ ਬੈਠੇ ਤਾਂ ਉਹਨਾਂ ਦੀ ਉਮਰ ਉਸ ਵੇਲੇ 10 ਸਾਲ ਤੇ 10 ਮਹੀਨੇ 8 ਦਿਨਾਂ ਦੀ ਹੈ। 10 ਸਾਲ 10 ਮਹੀਨੇ ਤੇ 8 ਦਿਨ ਦੀ ਅਰਬਲਾ ਜਦੋਂ ਉਹ ਗੁਰੂ ਨਾਨਕ ਦੇ ਤਖਤ ਦੇ ਪ੍ਰਬੰਧਕ ਬਣ ਗਏ, ਸੇਵਾਦਾਰ ਬਣ ਗਏ, ਸਿੱਖ ਸੰਗਤਾਂ ਦੀ ਅਗਵਾਈ ਕਰਨ ਵਾਲੇ ਬਣ ਗਏ। ਦਾਤ ਜੋਤ ਖਸਮੈ ਵਡਿਆਈ, ਰੱਬ ਦੀ ਵਡਿਆਈ ਗੁਰੂ ਨਾਨਕ ਦਾ ਰੂਪ ਹੋ ਗਏ। ਜੋਤ ਉਹਾ ਜੁਗਤ ਸਾਏ ਸਕਾਇਆ ਫਿਰ ਪਲਟੀਐ। ਬਾਪੂ ਸੀਤਲ ਜੀ ਲਿਖਦੇ ਆ, ਕਹਿੰਦੇ ਸਤਿਗੁਰੂ ਨਾਨਕ ਦੇਵ ਨੇ ਜੋ ਬੂਟਾ ਲਾਇਆ, ਗੁਰੂ ਅਰਜਨ ਨੇ ਆਪਣਾ ਸਿੰਜ ਖੂਨ ਵਧਾਇਆ। ਛੇਵਾਂ ਰੂਪ ਅਕਾਲ ਦਾ ਹਰ ਗੋਬਿੰਦ ਆਇਆ, ਦੁਖੀਆਂ ਦੇ ਦੁੱਖ ਹਰਨ ਨੂੰ ਖੰਡਾ ਲਿਸ਼ਕਾਇਆ। ਪੈਦਾ ਕੀਤਾ ਵੀਰ ਰਸ ਦਲ ਨਵਾਂ ਸਜਾਇਆ, ਸੀਤਲ ਤੇਗਾਂ ਪਹਿਨ ਦੋ ਪਾਸਾ ਪਲਟਾਇਆ। ਆਮ ਤੌਰ ਤੇ ਲੋਕ ਕਹਿੰਦੇ ਸਨ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਦੇ ਉੱਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ, ਹੁਣ ਤੇ ਸਿੱਖੀ ਆਪਣੇ ਪੈਰੀਂ ਨਹੀਂ ਖਲੋ ਸਕੇਗੀ। ਪਰ ਸਤਿਗੁਰਾਂ ਨੇ ਸਿੱਖੀ ਨੂੰ ਢਹਿੰਦੀ ਕਲਾ ਵਿੱਚ ਜਾਣ ਤੋਂ ਬਚਾਉਣ ਵਾਸਤੇ ਆਪਣੇ ਪਹਿਲੇ ਲੈਕਚਰ ਵਿੱਚ ਐਲਾਨ ਕੀਤਾ ਕਿ ਅੱਜ ਤੋਂ ਬਾਅਦ ਗੁਰੂ ਨਾਨਕ ਦੇ ਘਰ ਅੰਦਰ ਸੁਖਣਾ ਦਸਵੰਧ ਕਾਰ ਭੇਟਾਂ ਦੀ ਨਾਲ ਨਾਲ ਸ਼ਸਤਰਾਂ ਦਾ ਚੜਾਵਾ ਚੜ੍ਹੇਗਾ। ਕੀਮਤੀ ਜਵਾਨੀਆਂ ਅਰਪਣ ਕਰਨ ਵਾਸਤੇ ਆਓ, ਇੱਥੇ ਘੋੜਿਆਂ ਦਾ ਚੜਾਵਾ ਚੜਾਓ, ਮੈਦਾਨੇ ਜੰਗ ਵਿੱਚ ਕੰਮ ਆਉਣ ਵਾਲੀ ਸਮੱਗਰੀ ਅਰਪਣ ਕਰੋ। ਉਸੇ ਟਾਈਮ ਸਤਿਗੁਰਾਂ ਨੇ ਕਿਹਾ ਸੀ, ਚੰਦੂ ਦੇ ਨੱਕ ਵਿੱਚ ਨਕੇਲ ਪਾਵਾਂਗੇ, ਗੁਰੂ ਨਾਨਕ ਕਿਰਪਾ ਕਰੇ ਤਾਂ ਵੱਡੇ ਸਤਿਗੁਰਾਂ ਨੂੰ ਤੱਤੀ ਤਵੀ ਦੇ ਉੱਤੇ ਬਿਠਾਉਣ ਵਾਲਿਆਂ ਨੂੰ ਲੋਹੇ ਦੇ ਚਣੇ ਚਬਾਵਾਂਗੇ। ਸੰਗਤ ਦੇ ਅੰਦਰ ਜੈਕਾਰੇ ਗੂੰਜੇ ਤੇ ਸਾਰਿਆਂ ਦੇ ਡੌਲੇ ਅਣਖ ਨਾਲ ਫਰਕਣ ਲੱਗ ਪਏ। ਮਹਾਨ ਸਤਿਗੁਰੂ ਜੀ ਦੇ ਚਰਨਾਂ ਵਿੱਚ ਗੁਰਮੁਖ ਪਿਆਰੇ ਆਉਂਦੇ ਆ, ਨਾਮ ਜਪਣ ਵਾਲੇ ਪੈਗੰਬਰੀ ਰੂਹਾਂ ਦੇ ਮਾਲਕ ਆਉਂਦੇ ਆ। ਉਹ ਆ ਕੇ ਇੱਕੋ ਹੀ ਬੇਨਤੀ ਕਰਦੇ, ਦਾਤਾ ਦੋ ਡੰਗ ਦਾ ਪ੍ਰਸ਼ਾਦਾ ਤੇ 6 ਮਹੀਨਿਆਂ ਬਾਅਦ ਇੱਕ ਪੁਸ਼ਾਕ ਦੇ ਦੇਈਂ, ਇਹ ਸਰੀਰ ਤੇਰਾ ਜਿੱਥੇ ਮਰਜ਼ੀ ਲੇਖੇ ਲਾ ਲਓ, ਇਹ ਜਵਾਨੀ ਤੁਹਾਡੀ ਆ, ਜਿੱਥੇ ਮਰਜ਼ੀ ਲੇਖੇ ਲਾ ਦਿਓ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਵਰਗਾ ਦੁਨੀਆ ਦੇ ਉੱਤੇ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਲਿਖਿਆ, ਪੰਜ ਪਿਆਲੇ ਪੰਜ ਪੀਰ। ਆ ਸਾਹਮਣੇ ਸ਼ੈੱਡ ਦੇ ਉੱਤੇ ਤੁਸੀਂ ਲਿਖਿਆ ਹੋਇਆ ਪੰਜ ਪੀਰ ਦਾ ਮਤਲਬ ਅੱਜ ਪੰਜਾਬ ਦੀ ਧਰਤੀ ਦੇ ਉੱਤੇ ਬਹੁਤ ਪੰਜ ਕਬਰਾਂ ਬਣਦੀਆਂ ਤੇ ਉਹਨੂੰ ਕਿਹਾ ਜਾਂਦਾ ਪੰਜਾਂ ਪੀਰਾਂ ਦਾ ਅਸਥਾਨ। ਉਹ ਪੰਜਾਂ ਪੀਰਾਂ ਦਾ ਇਤਿਹਾਸ ਕੀ ਆ ਤਾਂ ਉਹਨਾਂ ਨੂੰ ਮੰਨਣ ਵਾਲੇ ਜਾਣਦੇ ਹੋਣਗੇ। ਆਪਾਂ ਇੱਥੇ ਪੰਜ ਪੀਰ ਦਾ ਅਰਥ ਆਪ ਜੀ ਦੇ ਨਾਲ ਸਾਂਝਾ ਕਰਨਾ ਹੈ। ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਸਾਹਿਬ ਨੂੰ ਵੀ ਯਾਦ ਕਰਦਿਆਂ ਕਿਹਾ, ਕਹਿੰਦੇ ਜਾਹਰ ਪੀਰ ਜਗਤ ਗੁਰ ਬਾਬਾ। ਇੱਥੇ ਪੰਜ ਪੀਰ ਦਾ ਮਤਲਬ ਹੈ ਪਹਿਲੇ ਪੰਜ ਗੁਰੂ ਸਾਹਿਬਾਨ, ਪੰਜ ਪਿਆਲੇ, ਪੰਜ ਪੀਰ, ਛੱਟਮ ਪੀਰ। ਭਾਈ ਮਹਾ ਸਿੰਘ ਸਾਹਿਬ ਉਹਨਾਂ ਨੂੰ ਸਾਰਿਆਂ ਨੂੰ ਨਮਸਕਾਰ ਕਰੀਏ। ਇੱਕ ਵਾਰ ਸਾਰੀ ਸੰਗਤ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਨਮਸਕਾਰ ਕਰ ਲਓ ਕਿ ਸਾਡਾ ਤੁਹਾਡਾ ਟੇਕਿਆ ਮੱਥਾ ਉਹਨਾਂ ਸ਼ਹੀਦਾਂ ਦੇ ਚਰਨਾਂ ਵਿੱਚ ਪ੍ਰਵਾਨ ਹੋ ਜਾਵੇ। ਇੱਕ ਵਾਰੀ ਫਿਰ ਸਾਰੀ ਸੰਗਤ ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਆਪਾਂ ਸਾਰੇ ਜਣੇ ਉਹਨਾਂ ਦਾ ਦਿੱਤਾ ਖਾਂਦੇ ਆ। ਉਹਨਾਂ ਸ਼ਹੀਦਾਂ ਨੇ ਸਾਡੇ ਉੱਤੇ ਬੜੇ ਵੱਡੇ ਪਰਉਪਕਾਰ ਕੀਤੇ ਆ। ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਆ। ਲਗਾ ਸਮੇਂ ਦੀ ਸਰਕਾਰ ਜਿਹਨੂੰ ਮਾਰਨ ਤੇ ਆ ਜਾਵੇ, ਜਿਹਨੂੰ ਖਤਮ ਕਰਨ ਤੇ ਤੁਲ ਜਾਵੇ, ਉਹਦੇ ਦੁੱਖਾਂ ਸੁੱਖਾਂ ਦੀ ਕਦੇ ਪਰਵਾਹ ਨਹੀਂ ਸਰਕਾਰ ਕਰਦੀ। ਸਤ ਸੰਗਤ, ਚਾਹੇ ਉਹਨਾਂ ਦੇ ਘਰ ਵਿਆਹ ਹੋਵੇ ਤੇ ਚਾਹੇ ਉਹਨਾਂ ਦੇ ਘਰ ਮਰਗ ਹੋਈ ਹੋਵੇ, ਅੱਜ ਜਦੋਂ 1900 ਪੀੜਾ ਨਹੀਂ ਮੰਨੀ, ਜਦੋਂ ਵੀ ਕਿਤੇ ਸਿੱਖਾਂ ਦਾ ਇਕੱਠ ਹੋਇਆ, ਚਾਹੇ ਉਹ ਖੁਸ਼ੀ ਵਾਸਤੇ ਹੋਇਆ, ਚਾਹੇ ਉਹ ਗਮੀ ਵਾਸਤੇ ਹੋਇਆ, ਸਰਕਾਰ ਕਹਿੰਦੀ ਆ ਵੀ ਹੁਣ ਇਹ ਇਕੱਠੇ ਹੋਏ ਆ ਤੇ ਆਪਾਂ ਨੂੰ ਬਹਾਨਾ ਮਿਲ ਗਿਆ, ਆਪਾਂ ਹੁਣ ਇਹਨਾਂ ਨੂੰ ਮਾਰ ਲਈਏ। ਚਾਹੇ 1984 ਦਾ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਦੇ ਗੁਰ ਮੇਲੇ ਦਾ ਇਕੱਠ ਹੋਵੇ, ਚਾਹੇ ਸਿੰਘ ਸਾਹਿਬ ਭਾਈ ਮਨੀ ਸਿੰਘ ਸਾਹਿਬ ਜੀ ਦਾ ਦਰਦ ਆਦਮੀ ਕੋਲ ਹੈ, ਉਹ ਤੇ ਆਪਣਾ ਤਖਤ ਬਣਾ ਕੇ ਬੈਠੇ ਆ। ਉਹ ਆਪਣੇ ਬਾਬੇ ਨੂੰ, ਆਪਣੇ ਪੀਰ ਨੂੰ ਬੱਚਾ ਬਾਦਸ਼ਾਹ ਕਹਿੰਦੇ ਆ ਤੇ ਤੈਨੂੰ ਝੂਠਾ ਬਾਦਸ਼ਾਹ ਕਹਿੰਦੇ ਆ। ਲਓ ਜੀ, ਸਰਕਾਰੀ ਸ਼ਿਕਾਰੀਆਂ ਨੇ ਰਾਜੇ ਦੇ ਜਾ ਕੇ ਕੰਨ ਭਰਦਿਆਂ ਛੇਵੇਂ ਪਾਤਸ਼ਾਹ ਮਹਾਰਾਜ ਦੇ ਬਰਖਲਾਫ ਜਿਵੇਂ ਜੁੱਤੀਆਂ ਤੇ ਆਉਂਦੀਆਂ ਤੇ ਸਾਧ ਸੰਗਤ ਫਿਰ ਰਾਈ ਮਾਤਰ ਵੀ ਇਹਨਾਂ ਚੀਜ਼ਾਂ ਨੂੰ ਵੇਖਿਆ ਨਹੀਂ ਜਾਂਦਾ। ਸਰਕਾਰ ਨੇ ਜਦੋਂ ਸੁਣਿਆ ਕਿ ਗੁਰੂ ਸਾਹਿਬ ਦੇ ਧੀ ਦਾ ਵਿਆਹ ਆ, ਕੁਨੀਜ਼ ਖਾਨ ਕਹਿੰਦਾ ਉਹ ਕਮਲਿਆ ਇਦੋਂ ਬਾਅਦ ਮਾਰਿਆ ਸ਼ਬਦੋ ਕਹਿੰਦੇ ਆ। ਆਪਾਂ ਤੇ ਅਮਰ ਸ਼ਹੀਦ ਦਾ ਦਰਜਾ, ਸ਼ਹੀਦਾਂ ਦੇ ਸਰਤਾਜ ਦਾ ਦਰਜਾ ਸਾਡੀ ਕੌਮ ਨੇ ਨਹੀਂ, ਗੈਰਾਂ ਨੇ ਵੀ ਮੰਨਿਆ ਕਿ ਗੁਰੂ ਅਰਜਨ ਦੇਵ ਸ਼ਹੀਦਾਂ ਦੇ ਸਰਤਾਜ ਹਨ, ਸ਼ਹੀਦਾਂ ਦੇ ਸਰਤਾਜ। ਉਹ ਕਹਿਣ ਲੱਗੇ ਕਿ ਜਿਵੇਂ ਇਹਨਾਂ ਦਾ ਵੱਡਾ ਗੁਰੂ ਤੱਤੀ ਤਵੀ ਦੇ ਉੱਤੇ ਬਿਠਾ ਕੇ ਮਾਰਿਆ, ਐਵੇਂ ਅਸੀਂ ਹੁਣ ਵਾਲੇ ਨਾਲ ਵੀ ਲਿਹਾਜ਼ ਨਹੀਂ ਕਰਨੀ। ਸਮੇਂ ਦੀ ਸਰਕਾਰ ਕਹਿੰਦੀ ਉੱਠੋ ਕੋਈ ਸੂਰਮਾ।
ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ, ਦੁੱਖ ਵੀ ਤੁਝੈ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ, ਦੁੱਖ ਵਿੱਚ ਸੁਖ ਮਨਾਈ। ਓ ਤਿਸ ਪਹਿ ਆਪ ਵਿਚਾਈ, ਕੋਈ ਆਣਾ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣਾ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਤਨ ਮਨ ਕਾਂਡ ਕਾਂਡ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਪੱਖਾ ਫੇਰੀ, ਪੱਖਾ ਫੇਰੀ, ਪਾਣੀ ਢੋਵਾਂ। ਨਾਨਕ ਗਰੀਬ ਢਹਿ ਪਿਆ ਦੁਆਰੈ, ਹਰ ਮੇਲ ਲਹੋ ਵਡਿਆਈ, ਹਰ ਮੇਲ ਲਹੋ ਵਡਿਆਈ। ਹੋ ਤਿਸ ਪਹਿ ਆਪ ਵਿਚਾਈ, ਹੋ ਤਿਸ ਪਹਿ ਆਪ ਵਿਚਾਈ। ਕੋਈ ਆਣਾ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣਾ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣਾ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਵਾਹਿਗੁਰੂ ਜੀ।
ਸਾਹਿਬਿਓ, ਮੈਂ ਬਾਤ ਪਾਵਾਂਗਾ, ਤੁਸੀਂ ਹੁੰਗਾਰਾ ਭਰਿਓ। ਜਿਹੜੀਆਂ ਸੰਗਤਾਂ ਇਰਦ ਗਿਰਦ ਘੁੰਮ ਰਹੀਆਂ, ਉਹਨਾਂ ਨੂੰ ਇੱਕ ਵਾਰ ਮੈਂ ਅਪੀਲ ਕਰਨ ਦਾ ਹੱਕ ਰੱਖਦਾ ਕਿ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਆਓ ਆਪਾਂ ਗੁਰੂ ਦਰਬਾਰ ਵਿੱਚ ਆਏ ਹਾਂ ਤੇ ਗੁਰੂ ਸਾਹਿਬ ਦੀਆਂ ਬਾਤਾਂ ਪਾ ਲਈਏ। ਪੰਜਾਬੀ ਦੀ ਕਹਾਵਤ ਹੈ ਵੀ ਜਿਹਦਾ ਖਾਈਏ ਉਹਦਾ ਗਾਈਏ। ਆਪਾਂ ਸਾਰੇ ਗੁਰੂ ਦਾ ਦਿੱਤਾ ਖਾਂਦੇ ਆ ਤੇ ਆਓ ਆਪਾਂ ਰਲ ਕੇ ਗੁਰੂ ਦੇ ਗੁਣ ਵੀ ਗਾ ਲਈਏ। ਗੁਰੂ ਦੇ ਗੁਣ ਗਾਇਨ ਕਰਨ ਵਾਸਤੇ ਢਾਡੀ ਜਥਾ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਇਆ ਹੈ। ਗੁਰਬਾਣੀ ਦੇ ਸ਼ਬਦ ਦਾ ਕੀਰਤਨ ਆਪ ਜੀ ਨੇ ਢਾਡੀ ਜਥੇ ਦੇ ਕੋਲੋਂ ਸੁਣਿਆ ਹੈ। ਇਤਿਹਾਸ ਆਰੰਭ ਕਰਨ ਦੀ ਆਗਿਆ ਪ੍ਰਦਾਨ ਕਰੋ। ਆਪ ਜੀ ਦੇ ਨਾਲ ਫਤਿਹ ਦੀ ਸਾਂਝ ਪਾਉਣ ਲੱਗਾ ਹੈ। ਇੱਕੋ ਵਾਰ ਕਹਿਣ ਤੇ ਗੱਜ ਵੱਜ ਕੇ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਕੋਟਨ ਕੋਟ ਸ਼ੁਕਰ ਹੈ ਗੁਰੂ ਗ੍ਰੰਥ ਸਾਹਿਬ ਦਾਤਾ ਜੀ ਦਾ, ਜਿਨ੍ਹਾਂ ਨੇ ਮਨੁੱਖਾ ਜਨਮ ਦੇ ਕੇ ਆਪਣੇ ਦਰ ਦੇ ਢਾਡੀ ਹੋਣ ਦਾ ਮਾਣ ਬਖਸ਼ਿਆ ਹੈ। ਧੰਨਵਾਦ ਗੁਰੂ ਕੀ ਸੰਗਤ ਦਾ, ਜਿਨ੍ਹਾਂ ਨੇ ਦਾਸਰਿਆਂ ਨੂੰ ਛੋਟੀ ਉਮਰ ਤੋਂ ਲੈ ਕੇ ਹੁਣ ਤੱਕ ਅਥਾਹ ਸਾਰਾ ਮਾਣ ਸਤਿਕਾਰ ਸਨਮਾਨ ਅਸੀਸਾਂ ਦੇ ਕੇ ਨਵਾਜਿਆ ਹੈ। ਗੁਰੂ ਅਤੇ ਗੁਰੂ ਕੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਗੁਰਦੁਆਰਾ ਚਬੂਤਰਾ ਸਾਹਿਬ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਦੇ ਕੁੜਮਾਂ ਦਾ ਪਿੰਡ ਹੈ ਪਿੰਡ ਮੱਲਾ। ਮੱਲੇ ਪਿੰਡ ਦੀ ਜਿੱਦਣ ਤੋਂ ਬੁਕਿੰਗ ਸਾਡੇ ਕੋਲ ਹੋਈ, ਮੈਨੂੰ ਉਸੇ